ਸਤਿ ਸ਼੍ਰੀ ਅਕਾਲ, ਮੈਂ ਜਸਮੀਤ ਕੌਰ ਤੇ abp sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਾਂਝਾ ਸਪੈਸ਼ਲ ਦੇ ਵਿੱਚ ਅੱਜ ਕੱਲ ਲੰਗੂਰ ਮੇਲੇ ਦੀ, ਕਿਵੇਂ ਇਹ ਖਾਸ ਮੇਲਾ ਤੇ ਕਿੱਥੇ ਮਨਾਇਆ ਜਾਂਦਾ ਹੈ ਮੇਲਾ, ਸਾਡੀ ਖਾਸ ਪੇਸ਼ਕਸ਼ ਸ਼ਰਧਾ ਦਾ ਸੈਲਾਬ ਲੰਗੂਰ ਮੇਲਾ। ਪੰਜਾਬ ਦਾ ਲੰਗੂਰ ਮੇਲਾ ਆਪਣੇ ਆਪ ਦੇ ਵਿੱਚ ਸ਼ਰਧਾ ਦਾ ਪ੍ਰਤੀਕ ਹੈ ਤੇ ਇਨ੍ਹੀਂ ਦਿਨੀਂ ਅੰਮ੍ਰਿਤਸਰ ਦੇ ਵਿੱਚ ਇਹ ਮੇਲਾ ਖੂਬ ਭਰਿਆ ਹੋਇਆ ਹੈ। ਦੁਰਗਿਆਣਾ ਮੰਦਿਰ ਦੇ ਸ੍ਰੀ ਹਨੂਮਾਨ ਮੰਦਿਰ ਨੂੰ ਖੂਬ ਸਜਾਇਆ ਗਿਆ ਹੈ ਤੇ ਹਰ ਪਾਸੇ ਮੂੰਹ ਰੰਗੇ ਹਨੂਮਾਨ ਭਗਤ ਨਜ਼ਰ ਆ ਰਹੇ ਨੇ। ਢੋਲ ਢਮੱਕੇ ਦੀ ਥਾਪ, ਲੋਕਾਂ ਦਾ ਹੜ੍ਹ।
ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਅੰਦਰ ਬਣੇ ਬੜਾ ਹਨੂਮਾਨ ਮੰਦਿਰ ਦੇ ਅੰਦਰ ਰੌਣਕਾਂ ਲੱਗੀਆਂ ਹੋਈਆਂ ਨੇ। ਲੰਗੂਰ ਮੇਲਾ, ਇਤਿਹਾਸਕ ਲੰਗੂਰ ਮੇਲਾ ਇੱਥੇ ਸ਼ੁਰੂ ਹੋ ਚੁੱਕਾ ਹੈ। ਇਸ ਮੰਦਿਰ ਦੀ ਇਹ ਮਾਨਤਾ ਹੈ ਕਿ ਬਜਰੰਗ ਬਲੀ ਮਹਾਰਾਜ ਹਨੂਮਾਨ ਜੀ ਨੂੰ ਲਵ ਕੁਸ਼ ਨੇ ਇਸ ਜਗ੍ਹਾ ਦੇ ਉੱਪਰ ਬੰਨ੍ਹ ਲਿਆ ਸੀ ਅਤੇ ਇਸ ਜਗ੍ਹਾ ਦੇ ਉੱਪਰ ਮਾਤਾ ਸੀਤਾ ਨੇ ਆ ਕੇ ਬਜਰੰਗ ਬਲੀ ਮਹਾਰਾਜ ਨੂੰ ਛਡਾਇਆ ਸੀ ਅਤੇ ਬਜਰੰਗ ਬਲੀ ਮਹਾਰਾਜ ਨੂੰ ਕੁਝ ਮੰਗਣ ਲਈ ਕਿਹਾ ਸੀ, ਤਾਂ ਬਜਰੰਗ ਬਲੀ ਮਹਾਰਾਜ ਨੇ, ਹਨੂਮਾਨ ਜੀ ਨੇ ਮਾਤਾ ਸੀਤਾ ਕੋਲੋਂ ਕੁਝ ਨਹੀਂ ਸੀ ਮੰਗਿਆ ਤੇ ਕਿਹਾ ਸੀ ਕਿ ਮੈਂ ਇਸੇ ਰੂਪ ਦੇ ਵਿੱਚ ਇੱਥੇ ਸਥਾਪਿਤ ਹੋਣਾ ਚਾਹੁੰਦਾ ਹਾਂ। ਇਸ ਤੋਂ ਬਾਅਦ ਬਜਰੰਗ ਬਲੀ ਮਹਾਰਾਜ ਇਸੇ ਰੂਪ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਸਥਾਪਿਤ ਹੋ ਗਏ, ਪ੍ਰਗਟ ਹੋ ਗਏ ਅਤੇ ਉਹਨਾਂ ਨੂੰ ਮਾਤਾ ਸੀਤਾ ਨੇ ਇੱਥੇ ਵਰ ਦਿੱਤਾ ਸੀ ਕਿ ਜੋ ਵੀ ਮਨੋਕਾਮਨਾ ਤੁਹਾਡੇ ਕੋਲੋਂ ਲੋਕ ਆ ਕੇ ਮੰਗਣਗੇ, ਉਹਨਾਂ ਦੀ ਪੂਰੀ ਹੋਵੇਗੀ। ਉਸੇ ਮਨੋਕਾਮਨਾ ਦੇ ਤਹਿਤ ਇੱਥੇ ਔਰਤਾਂ ਆ ਕੇ ਬੱਚਿਆਂ ਦੀ ਲਈ ਮਨੋਕਾਮਨਾ ਕਰਦੀਆਂ ਹਨ, ਔਲਾਦ ਦੀ ਮਨੋਕਾਮਨਾ ਕਰਦੀਆਂ ਹਨ ਅਤੇ ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆਉਂਦੀਆਂ ਹਨ। ਤੁਸੀਂ ਦੇਖ ਸਕਦੇ ਹੋ, ਬੜਾ ਹਨੂਮਾਨ ਮੰਦਿਰ ਦੀ ਲਾਈਨ ਦੇ ਵਿੱਚ ਲੰਬੀਆਂ ਕਤਾਰਾਂ ਸਵੇਰ ਦੀਆਂ ਲੱਗੀਆਂ ਹੋਈਆਂ ਨੇ। ਲੋਕ ਦਰਸ਼ਨ ਕਰਨ ਦੇ ਲਈ ਪੁੱਜ ਰਹੇ ਨੇ, ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆ ਰਹੇ ਨੇ। ਛੋਟੇ ਛੋਟੇ ਬੱਚੇ, ਵੱਡੀ ਉਮਰ ਦੇ ਬੱਚੇ, ਬਜ਼ੁਰਗ ਵਾਨਰ ਸੈਨਾ ਦੇ ਵਿੱਚ ਇੱਥੇ ਦਰਸ਼ਨ ਕਰਨ ਆਏ ਨੇ। ਇਹ ਰੌਣਕਾਂ ਇਸੇ ਤਰ੍ਹਾਂ ਹੀ ਲੱਗੀਆਂ ਰਹਿਣਗੀਆਂ। ਦਸ ਦਿਨ ਤੱਕ ਇਹ ਮੇਲਾ ਚੱਲੇਗਾ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇਸ ਹਨੂਮਾਨ ਮੰਦਿਰ ਦੇ ਵਿੱਚ ਦਰਸ਼ਨ ਕਰਨ ਆਉਣਗੇ।
ਹੋ ਗਏ ਨਾ ਹੈਰਾਨ? ਭਲਾ ਕਿੱਦਾਂ ਦਾ ਇਹ ਮੇਲਾ? ਇਹ ਮੇਲੇ ਦੀ ਆਪਣੀ ਖਾਸ ਧਾਰਮਿਕ ਮਹੱਤਤਾ ਹੈ। ਸਦੀਆਂ ਤੋਂ ਇਹ ਮੇਲਾ ਇੰਜ ਹੀ ਭਰਦਾ ਆ ਰਿਹਾ ਹੈ। ਨਰਾਤਿਆਂ ਦੇ ਮਾਹੌਲ ਦੇ ਵਿੱਚ, ਸ਼ਰਧਾ ਦੇ ਸੈਲਾਬ ਦੇ ਵਿੱਚ ਹਰ ਸਾਲ ਇਹ ਮੇਲਾ ਇੰਜ ਹੀ ਸਜਦਾ ਹੈ।
ਇਹ ਅ, ਸਾਡੇ ਲੰਗੂਰਾਂ ਦਾ ਬਹੁਤ ਵੱਡਾ ਤਿਉਹਾਰ ਹੈ, ਬੱਚੇ ਸਾਡੇ ਪੁਰਖਾਂ ਨੂੰ ਚੱਲੇ ਆ ਰਿਹਾ ਤੇ ਅਸੀਂ ਇਸ ਕਰਕੇ ਲੰਗੂਰ ਬਣਾਇਆ ਕਿ ਸਾਡੀ ਮੰਨਤਾਂ ਪੂਰੀਆਂ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਉਹਨਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ ਤੇ ਅਸੀਂ ਇਸ ਕਰਕੇ ਉਹਨਾਂ ਨੂੰ ਲੰਗੂਰ ਬਣਾ ਰਹੇ ਹਾਂ ਤੇ ਸਾਡੀ ਮੰਨਤ ਵੀ ਪੂਰੀ ਹੋਈ ਹੈ ਤੇ ਬੇਟਾ ਸਾਡੇ ਲੰਗੂਰ ਬਣਾ ਰਹੇ ਹਾਂ ਇਸ ਕਰਕੇ।
ਅੰਮ੍ਰਿਤਸਰ ਦਾ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਇਹ ਇੱਥੇ ਹਰ ਕਿਸੇ ਦੀ ਮੰਨਤ ਪੂਰੀ ਹੁੰਦੀ ਹੈ। ਸਾਡੀ ਮੰਨਤ ਪੂਰੀ ਹੋਈ, ਅਸੀਂ ਵੀ ਆਪਣੇ ਬੱਚਿਆਂ ਨੂੰ ਲੰਗੂਰ ਬਣਾਇਆ ਤੇ ਸਵੇਰੇ ਸ਼ਾਮ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਮੱਥਾ ਟੇਕਣ ਆਵਾਂਗੇ। ਇੱਥੇ ਹਰ ਮਨੋਕਾਮਨਾ ਪੂਰਨ ਹੋਊ।
ਅਸੀਂ ਆਪਣੇ ਬੇਟੇ ਨੂੰ ਲੈ ਕੇ ਆਏ, ਸਾਡੇ ਦਾਦਾ ਜੀ ਸ਼ੁਰੂ ਹੀ ਇੱਥੇ ਲੈ ਕੇ ਆਉਂਦੇ ਆ ਲੰਗੂਰ ਬਣਾ ਕੇ ਬੱਚਿਆਂ ਨੂੰ, ਤੇ ਇਸ ਕਰਕੇ ਅਸੀਂ ਇੱਥੇ ਲੈ ਕੇ ਆਉਂਦੇ ਹਾਂ ਲੰਗੂਰ ਬਣਾ ਕੇ ਬੱਚਿਆਂ ਨੂੰ। ਸ਼ੁਰੂ ਮਨੋਕਾਮਨਾ ਸਾਡੀ ਪੂਰੀ ਹੋਈ ਆ ਤੇ ਇਸ ਕਰਕੇ ਆਪਾਂ ਲੰਗੂਰ ਬਣਾਇਆ ਆਪਣੇ ਬੇਟੇ ਨੂੰ, ਤੇ ਇੱਥੇ ਹੀ ਸੀਤਲਾ ਮੰਦਿਰ ਹੀ ਬਣਦੇ ਆ ਲੰਗੂਰ। ਸਾਡੀ ਮੰਨਤ ਇਹ ਪੂਰੀ ਹੋਈ ਹੈ ਕਿ ਅਸੀਂ ਮੁੰਡਾ ਸਾਡਾ ਠੀਕ ਨਹੀਂ ਸੀ ਰਹਿੰਦਾ, ਤਾਂ ਅਸੀਂ ਉਹਨਾਂ ਨੇ ਕਿਹਾ ਕਿ ਹਨੂੰਮਾਨ ਜੀ ਨੂੰ ਵੀ ਅਸੀਂ ਲੰਗੂਰ ਬਣਾਵਾਂਗੇ, ਸਾਡਾ ਮੁੰਡਾ ਠੀਕ ਹੋਵੇਗਾ, ਤੇ ਤੇ ਮੁੰਡਾ ਸਾਡਾ ਹੁਣ ਠੀਕ ਹੈ ਤੇ ਅਸੀਂ ਇਸ ਕਰਕੇ ਲੰਗੂਰ ਬਣਾਇਆ। ਅਸੀਂ ਤੜਕੇ ਲੈ ਕੇ ਆਵਾਂਗੇ, ਜਿੰਨੇ ਦਿਨ ਮੇਲਾ ਲੱਗਾ ਏ ਉਹਨੇ ਦਿਨ ਲੈ ਕੇ ਆਵਾਂਗੇ ਅਸੀਂ ਆਪਣੇ ਮੁੰਡੇ ਨੂੰ। ਹਾਂਜੀ,
ਇਹ ਸਿਰਫ ਇਹ ਸਿਰਫ ਮੇਲਾ ਇੱਥੇ ਹੀ ਮਨਾਇਆ ਜਾਂਦਾ ਹੈ?
ਇੱਥੇ ਹੀ ਮੇਲਾ ਮਨਾਇਆ ਜਾਂਦਾ। ਇਹ ਮੇਲਾ ਸਿਰਫ ਇੱਥੇ ਹੀ ਮਨਾਇਆ ਜਾਂਦਾ, ਹੋਰ ਕਿਤੇ ਨਹੀਂ ਮਨਾਇਆ ਜਾਂਦਾ ਸੀਤਲਾ ਮੰਦਿਰ।
ਤੇ ਨਿਆਣਿਆਂ ਦੇ ਲਈ ਲੰਗੂਰ ਮੇਲਾ ਬੇਹੱਦ ਖਾਸ ਹੈ। ਉਹ ਬੜੇ ਚਾਅ ਦੇ ਨਾਲ ਲੰਗੂਰ ਬਣ ਕੇ ਇਸ ਮੇਲੇ ਦੇ ਵਿੱਚ ਮੱਥਾ ਟੇਕਣ ਪੁੱਜਦੇ ਨੇ ਤੇ ਮਾਪਿਆਂ ਲਈ ਤਾਂ ਇਹ ਮੇਲਾ ਮੰਨਤ ਹੈ।
ਇਸ ਵਾਰ ਪਹਿਲੀ ਵਾਰ ਲੰਗੂਰ ਬਣਾ ਹਾਂ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਮਾਤਾ ਪਿਤਾ ਨੇ ਮੈਨੂੰ ਇਸ ਵਾਰ ਲੰਗੂਰ ਬਣਾਇਆ ਹੈ ਅਤੇ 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 ਮੈਂ ਸਵੇਰੇ ਅਤੇ ਸ਼ਾਮੀ ਮੱਥਾ ਟੇਕਣ ਜਾਂਦਾ ਹਾਂ ਅਤੇ ਹਰ ਮੰਗਲਵਾਰ ਨੂੰ ਆਪਣੀ ਦਾਦੀ ਨਾਲ ਸ਼ੀਤਲਾ ਮੰਦਿਰ ਆਉਂਦਾ ਹਾਂ ਅਤੇ ਮੰਗਦਾ ਹਾਂ ਕਿ ਮੈਨੂੰ ਇਸ ਵਾਰ ਠੀਕ ਰੱਖਣਾ ਅਤੇ ਮੈਨੂੰ ਆਪਣਾ ਲੰਗੂਰ ਸਮਝ ਕੇ ਲੰਗੂਰ ਸਮਝ ਕੇ ਭੁੱਲ ਚੁੱਕ ਮਾਫ਼ ਕਰਨਾ।
ਸਾਨੂੰ ਲੰਗੂਰ ਬਣਾਇਆ ਮੰਮੀ ਪਾਪਾ ਨੇ। ਆਪਾਂ ਸਵੇਰੇ ਸ਼ਾਮ ਮੱਥਾ ਟੇਕਣ ਆਉਂਦੇ ਹੀ ਹੈ, ਸਾਡੀ ਮੰਨਤ ਪੂਰੀ ਹੋਈ।
ਤੇ ਲੰਗੂਰ ਮੰਦਿਰ ਵਿਖੇ ਪ੍ਰਸਿੱਧ ਲੰਗੂਰ ਮੇਲਾ ਸ਼ੁਰੂ ਹੋ ਚੁੱਕਾ ਹੈ। ਪਹਿਲੇ ਨਵਰਾਤੇ, ਅਸੂ ਦੇ ਨਰਾਤੇ ਦੇ ਵਿੱਚ ਇਹ ਮੇਲਾ ਹਜ਼ਾਰਾਂ ਸਾਲਾਂ ਤੋਂ ਮਨਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਸਵੇਰੇ ਸ਼ਾਮ ਨਤਮਸਤਕ ਹੋਣ ਪਹੁੰਚਦੇ ਨੇ। ਇਹ ਉਹੀਓ ਮੇਲਾ ਹੈ ਜਿੱਥੇ ਬੱਚੇ ਲੋਕ ਆਪਣੇ ਬੱਚਿਆਂ ਨੂੰ ਸਵੇਰੇ ਸ਼ਾਮ ਲੰਗੂਰ ਬਣਾ ਕੇ, ਲੰਗੂਰ ਦੀ ਵੇਸ਼ਭੂਸ਼ਾ ਦੇ ਵਿੱਚ ਤਿਆਰ ਕਰਕੇ ਬਜਰੰਗ ਬਲੀ ਮਹਾਰਾਜ ਦਾ ਆਸ਼ੀਰਵਾਦ ਲੈਣ ਆਉਂਦੇ ਨੇ। ਅਸੀਂ ਸ਼ੀਤਲਾ ਮੰਦਿਰ ਦੇ ਬੜਾ ਹਨੂਮਾਨ ਮੰਦਿਰ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜੀਆਂ ਹੋਈਆਂ ਨੇ। ਸੰਗਤਾਂ ਦੇ ਇਕੱਠ ਵੇਖਣ ਵਾਲਾ ਹੈ। ਲੋਕ ਬਜਰੰਗ ਬਲੀ ਮਹਾਰਾਜ ਦੀ ਵੇਸ਼ਭੂਸ਼ਾ ਦੇ ਵਿੱਚ ਸਜੇ ਹੋਏ ਨੇ। ਹਰ ਪਾਸੇ ਮੰਦਿਰ ਦੇ ਵਿੱਚ ਇਸ ਵਕਤ ਆਰਤੀ ਹੋ ਰਹੀ ਹੈ। ਸਵੇਰੇ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇੱਥੇ ਦਰਸ਼ਨ ਕਰ ਚੁੱਕੇ ਨੇ। ਸਵੇਰੇ ਚਾਰ ਵਜੇ ਤੋਂ ਮੰਦਿਰ ਦੇ ਵਿੱਚ ਲੋਕ ਦਰਸ਼ਨ ਕਰਨ ਲਈ ਲਾਈਨਾਂ ਦੇ ਵਿੱਚ ਲੱਗੇ ਹੋਏ ਸਨ। ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਇਸ ਮੰਦਿਰ ਲੈ ਕੇ ਆਉਂਦੇ ਨੇ। ਵੱਡੇ, ਛੋਟੇ, ਜਾਂ ਇੱਥੇ ਅਸੀਂ ਦੇਖਿਆ ਕਿ ਪੈਂਹਠ ਪੈਂਹਠ ਸੱਤਰ ਸੱਤਰ ਸਾਲ ਦੇ ਵੀ ਇਨਸਾਨ ਜੋ ਲੰਗੂਰ ਬਣ ਕੇ ਆਏ, ਉਹਨਾਂ ਨੇ ਵਾਨਰ ਸੇਨਾ ਆਪਣੇ ਆਪ ਨੂੰ ਕਹਿੰਦੇ ਨੇ ਕਿ ਭਗਵਾਨ ਹਨੂਮਾਨ ਜੀ ਦੀ ਵਾਨਰ ਸੇਨਾ ਦੇ ਸੈਨਿਕ ਹਨ ਅਤੇ ਇੱਥੇ ਦਰਸ਼ਨ ਕਰਨ ਆਏ ਹਨ। ਦਸ ਦਿਨ ਤੱਕ ਇਹ ਮੇਲਾ ਚੱਲੇਗਾ। ਸਵੇਰੇ ਸ਼ਾਮ ਦਸਵੇਂ ਦਿਨ ਤੋਂ ਬਾਅਦ, ਆਰਤੀ ਤੋਂ ਬਾਅਦ ਗਿਆਰ੍ਹਵੇਂ ਦਿਨ ਇਹ ਬੱਚੇ ਆਪਣੀ ਵੇਸ਼ਭੂਸ਼ਾ ਤਿਆਗਣਗੇ ਅਤੇ ਇਸ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਇਹ ਮੇਲਾ ਸੰਪੂਰਨ ਹੋਵੇਗਾ। ਪਿਛਲੇ ਦਸਾਂ ਦਿਨਾਂ ਦੇ ਵਿੱਚ ਰੋਜ਼ ਇੱਥੇ ਤਿਆਰੀਆਂ ਚੱਲ ਰਹੀਆਂ ਸਨ। ਅੱਜ ਜੋ ਸ਼ੀਤਲਾ ਮੰਦਿਰ ਦੇ ਵਿੱਚ ਤਿਆਰੀਆਂ ਕੀਤੀਆਂ ਗਈਆਂ, ਉਹਦਾ ਤੁਸੀਂ ਦੇਖ ਸਕਦੇ ਹੋ ਕਿ ਪ੍ਰਬੰਧ ਕੀਤੇ ਗਏ ਨੇ, ਪਰ ਫਿਰ ਵੀ ਕਿਤੇ ਨਾ ਭੀੜ ਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ, ਪ੍ਰਬੰਧ ਕਰਨ ਵਿੱਚ ਥੋੜ੍ਹੀ ਜਿਹੀ ਕਿਤੇ ਮੁਸ਼ਕਲ ਆ ਰਹੀ ਹੈ।
ਸਾਂਝਾ ਸਪੈਸ਼ਲ ਦੇ ਵਿੱਚ ਇਸ ਦੇ ਨਾਲ ਹੀ ਵੇਲਾ ਹੋ ਗਿਆ ਬ੍ਰੇਕ ਦਾ। ਬ੍ਰੇਕ ਤੋਂ ਇਸ ਪਾਰ ਵਿਖਾਉਣੇ ਆ ਲੰਗੂਰ ਮੇਲੇ ਦੀਆਂ ਖਾਸ ਰੌਣਕਾਂ। ਹੁਣ ਗੱਲ ਇਸ ਮੇਲੇ ਦੇ ਇਤਿਹਾਸ ਦੀ। ਮੇਲੇ ਦਾ ਇਤਿਹਾਸ ਬੜਾ ਵਿਸ਼ਾਲ ਹੈ ਤੇ ਜੁੜਿਆ ਹੋਇਆ ਹੈ ਭਗਵਾਨ ਸ੍ਰੀ ਰਾਮਚੰਦਰ ਜੀ, ਮਾਤਾ ਸੀਤਾ ਜੀ ਤੇ ਉਹਨਾਂ ਦੀ ਸੰਤਾਨ ਲਵ ਕੁਸ਼ ਦੇ ਨਾਲ।
हनुमान जी का मंदिर हजारों साल पुराना है। यहाँ पे लवकुश ने हनुमान जी को बांधा है, जैसे बांधे ऐसे ही बैठे हुए हैं। और यहाँ पे इसलिए हनुमान जी की जो प्रतिमा है वो स्वयंभू प्रकट हुई है, ऐसी नहीं है कि मूर्ति स्थापना की जाती है। और आपने अन्न धन देने वाले हनुमान हर जगह सुने होंगे, पर संतान धन देने वाला हनुमान पूरे वार्ड में ये है। यहाँ पे क्या मन्नत है कि लवकुश के आशीर्वाद से सीता जी ने जब हनुमान जी को खुलवाया है तो उस समय ये कहा है कि जो कुछ मांगना है सो मांग लो, तो हनुमान जी ने कुछ नहीं मांगा है, यही मांगा है कि जिस रूप से मैंने हार खाई है वो रूप देना चाहता हूँ। तो इसीलिए यहाँ पे जो महिला मन्नत मानती है उसके लिए संतान की प्राप्ति होती है। कोई दस साल में, कोई बीस साल में, कोई पचास साल में, यहाँ साठ साठ साल बुढ़े लंगूर बन करके बाबा के दरबार में आते हैं, उनकी मन्नत पूरी होती है। ये यहाँ की।
ਇਸ ਦੇ ਨਾਲ ਹੀ ਸਾਂਝਾ ਸਪੈਸ਼ਲ ਦੇ ਵਿੱਚ ਵੇਲਾ ਹੋ ਗਿਆ ਇੱਕ ਹੋਰ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਹਾਜ਼ਰ ਹੁੰਨੇ ਆ ਕੁਝ ਹੋਰ ਰੌਣਕਾਂ ਦੇ ਨਾਲ। ਅੰਮ੍ਰਿਤਸਰ ਦਾ ਲੰਗੂਰ ਮੇਲਾ ਵਾਕਈ ਵਿਲੱਖਣ ਹੈ ਤੇ ਹੁਣ ਮੇਲੇ ਦੀਆਂ ਕੁਝ ਹੋਰ।
ਅੰਮ੍ਰਿਤਸਰ ਦੇ ਸ਼ੀਤਲਾ ਮੰਦਿਰ ਦੇ ਬੜਾ ਹਨੂਮਾਨ ਮੰਦਿਰ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਬਜਰੰਗ ਬਲੀ ਬਣਾ ਕੇ, ਲੰਗੂਰ ਬਣਾ ਕੇ ਲਿਆ ਰਹੇ ਨੇ। ਬਜਰੰਗ ਬਲੀ ਦੇ ਦਰਬਾਰ ਦੇ ਵਿੱਚ ਮੱਥਾ ਟਿਕਾਉਣ ਲਿਆ ਰਹੇ ਨੇ। ਮੰਨਤ ਪੂਰੀ ਹੋਈ ਹੈ। ਇੱਥੇ ਵੱਡੀ ਗਿਣਤੀ ਲੋਕ ਪੁੱਜੇ ਹੋਏ ਨੇ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਅੱਜ ਇਹਨਾਂ ਨੇ ਬੜੇ ਚਾਅ ਦੇ ਨਾਲ ਹਨੂੰਮਾਨ ਜੀ ਦੇ ਚ- ਸੇਵਕ ਬਣਾਇਆ ਲੰਗੂਰ। ਇਹਨਾਂ ਨੂੰ ਮੱਥਾ ਟਿਕਾਣ ਆਏ ਆ ਕਿ ਉਹਨਾਂ ਦੀ ਮੰਨਤ ਪੂਰੀ ਹੋਈ ਸੀ ਤੇ ਇਹਦੇ ਨਾਨੇ ਨੇ ਸੁਖਨਾ ਸੁੱਖੀ ਸੀ ਤੇ ਨਾਨੇ ਦੇ ਮਾਧਿਅਮ ਦੇ ਨਾਲ ਅੱਜ ਇਹ ਮੁੰਡਾ ਲੰਗੂਰ ਬਣਿਆ। ਇੱਥੋਂ ਦਾ ਪ੍ਰਾਚੀਨ ਹੈਗਾ ਇਤਿਹਾਸ ਕਿ ਜਿਹਦੇ ਘਰ ਔਲਾਦ ਨਹੀਂ ਪੈਦਾ ਹੁੰਦੀ, ਉਹਦੇ ਘਰ ਕੁੜੀ ਜਾਂ ਮੁੰਡਾ ਦੋਨਾਂ ਚੋਂ ਕੋਈ ਵੀ ਹੋਵੇ ਤੇ ਉਹ ਇੱਥੇ ਸ਼ਰਦ ਨਵਰਾਤਿਆਂ ਤੇ ਆ ਕੇ ਲੰਗੂਰ ਬਣਾਉਂਦੇ ਆ ਤੇ ਹਨੂੰਮਾਨ ਜੀ ਦੇ ਮੱਥਾ ਟੇਕਦੇ ਆ। ਦਸ ਦਿਨ ਦਾ ਪ੍ਰਕਰਨ ਹੈਗਾ, ਉਸ ਤੋਂ ਬਾਅਦ ਇੱਥੇ ਚੋਲੇ ਵਧਾਏ ਜਾਂਦੇ ਨੇ ਤੇ ਭਗਵਾਨ ਦੀ ਬੜੀ ਕਿਰਪਾ ਜੀ ਕਰ ਵੀਰ ਬਜਰੰਗੇ।
ਦਸ ਦਿਨਾਂ ਦਾ ਕੀ ਪ੍ਰੋਸੈਸ, ਦਸ ਦਿਨਾਂ ਦੇ ਵਿੱਚ ਕੀ ਕਰਨਾ ਹੁੰਦਾ ਪਰਿਵਾਰ ਨੇ?
ਦਸ ਦਿਨਾਂ ਦੇ ਅੰਦਰ ਅੰਦਰ ਪਰਿਵਾਰ ਨੇ ਇੱਕ ਤੇ ਆਪਣਾ ਧਰਮ ਦਾ ਪੂਰਾ ਪਾਲਣ ਕਰਨਾ ਹੈ, ਬ੍ਰਹਮਚਾਰੀ ਧਰਮ ਰੱਖਣਾ ਹੈ, ਜ਼ਮੀਨ ਤੇ ਸੋਣਾ ਹੈ, ਕੱਟਿਆ ਫਲ ਨਹੀਂ ਖਾਣਾ, ਦੂਸਰੇ ਦੇ ਘਰ ਨਹੀਂ ਜਾਣਾ, ਘਰ ਜਾਣਾ ਵੀ ਹੈ ਤੇ ਬਾਹਰੋਂ ਹੋ ਕੇ ਆ ਜਾਣਾ ਮੈਂ। ਇਸ ਤਰ੍ਹਾਂ ਲਸਣ ਪਿਆਜ਼ ਨਹੀਂ ਖਾਣਾ, ਪੂਰੀ ਮਾਨ ਮਰਿਆਦਾ ਦਾ ਕਾਰਜ ਰਹਿਣਾ ਵੈ। ਤੇ ਦਸ ਦਿਨ ਦਾ ਮੇਲਾ, ਦੇਸ਼ ਵਿਦੇਸ਼ ਤੋਂ ਸਭ ਲੋਕ ਇੱਥੇ ਪਧਾਰਦੇ ਨੇ।
ਤੁਸੀਂ ਅੱਜ ਕਿਹਨੂੰ ਕਿਹਨੂੰ ਬਣਾ ਕੇ ਲੰਗੂਰ ਲੈ ਕੇ?
ਬੇਟਾ ਔਰ ਬੇਟੀ ਦੋਨੋਂ ਜੁੜਵਾਂ ਬੱਚੇ ਹੋਏ ਸੀਗੇ। ਅਸੀਂ ਉਦੋਂ ਸੁੱਖਿਆ ਸੀਗਾ ਕਿ ਉਹਨਾਂ ਨੂੰ ਦੋਨਾਂ ਨੂੰ ਲੰਗੂਰ ਬਣਾਵਾਂਗੇ ਤੇ ਇਸ ਲਈ ਅਸੀਂ ਅੱਜ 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 ਅਸੀਂ ਦੋਨਾਂ ਨੂੰ ਲੰਗੂਰ ਬਣਾ ਕੇ ਲਿਆਏ ਹਾਂ।
ਆਰਾਮ ਨਾਲ, ਆਰਾਮ ਨਾਲ ਖੜੇ ਹੋ ਕੇ, ਆਰਾਮ ਨਾਲ।
ਹਨੂਮਾਨ ਜੀ ਦਾ ਆਸ਼ੀਰਵਾਦ ਦਵਾਂਗੇ। ਬੇਟਾ ਔਰ ਬੇਟੀ ਅੱਜ ਦੇ ਸਮਾਜ ਦੋਨੋਂ ਬਰਾਬਰ ਨੇ।
ਕਿੰਨੇ ਕਿੰਨੇ ਚਿਰ ਬਾਅਦ ਤੁਹਾਡੀ ਮੰਨਤ ਪੂਰੀ ਹੋਈ ਹੈ?
ਸਾਡੇ ਜੀ ਅੱਠ ਸਾਲ ਬਾਅਦ ਬੇਟਾ ਹੋਇਆ। ਪਹਿਲਾਂ ਵੱਡੀ ਬੇਟੀ ਸੀ, ਫਿਰ ਹੁਣ ਜੁੜਵਾਂ ਬੱਚੇ ਹੋਏ ਨੇ।
ਸਾਨੂੰ ਇੱਥੇ ਬੜਾ ਮਾਣ ਹੈ ਇਸ ਮੰਦਿਰ ਦੇ ਉੱਤੇ। ਇਸ ਕਾਰਨ ਅਸੀਂ ਆਪਣੇ ਪੋਤੇ ਨੂੰ ਤੇ ਆਪਣੇ ਮੁੰਡੇ ਨੂੰ ਦੋਨਾਂ ਨੂੰ ਬਣਾ ਕੇ ਲਿਆਏ ਆ। ਇੱਥੋਂ ਸਾਨੂੰ ਬਹੁਤ ਕੁਝ ਪ੍ਰਾਪਤ ਹੋਇਆ ਵੈ ਤੇ ਸਭ ਦੀਆਂ ਆਸਾਂ ਇਸ ਮੰਦਿਰ ਨਾਲ ਜੁੜੀਆਂ ਹੋਈਆਂ, ਤਾਂ ਹੀ ਇੰਨੀ ਸੰਖਿਆ ਦੇ ਵਿੱਚ ਲੋਕੀ ਦੂਰੋਂ ਦੂਰੋਂ ਆ ਕੇ ਇੱਥੇ ਮੱਥਾ ਟੇਕਦੇ ਨੇ।
ਡਾਕਟਰ ਜੋੜਾ ਆਪਣੇ ਬੇਟਾ ਬੇਟੀ ਨੂੰ ਲੰਗੂਰ ਬਣਾ ਕੇ ਲਿਆਏ ਨੇ। ਉਹਨਾਂ ਨੇ ਕਿਹਾ ਕਿ ਸਾਡੀ ਅੱਠ ਸਾਲਾਂ ਬਾਅਦ ਮੰਨਤ ਪੂਰੀ ਹੋਈ ਹੈ ਤੇ ਇੱਥੇ ਬੇਟਾ ਤੇ ਬੇਟੀ ਦੇ ਵਿੱਚ ਕੋਈ ਫਰਕ ਨਹੀਂ ਹੈ। ਲੋਕ ਜਿਸ ਤਰ੍ਹਾਂ ਆਪਣੇ ਬੇਟਿਆਂ ਨੂੰ ਲੰਗੂਰ ਬਣਾ ਕੇ ਲਿਆਉਂਦੇ ਨੇ, ਆਪਣੀਆਂ ਬੇਟੀਆਂ ਨੂੰ ਵੀ ਇੱਥੇ ਲਿਆ ਕੇ ਮੱਥਾ ਟਿਕਾਉਣ ਲਿਆ ਰਹੇ ਨੇ। ਚੋਲਾ ਦਸ ਦਿਨ ਤੱਕ ਮੱਥਾ ਟੇਕਿਆ ਜਾਏਗਾ ਤੇ ਦਸ ਦਿਨਾਂ ਬਾਅਦ ਇਹ ਚੋਲਾ ਬੱਚੇ ਤਿਆਗ ਦੇਣਗੇ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.
ABP Sanjha special ਦੇ ਵਿੱਚ ਅੱਜ ਤੱਕ ਲਈ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਵੇਖਣ ਦੇ ਲਈ ਬਣੇ ਰਹੋ ABP sanjha ਦੇ ਨਾਲ।